ਮੈਂ Karamjit Kaur, Easy Cooking with Karamjit YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਆਲੂ ਭਿੰਡੀ ਦੀ ਸਬਜ਼ੀ। ਇਹਦੇ ਲਈ ਦੇਖੋ ਆਪਾਂ ਇਹ ਭਿੰਡੀਆਂ ਲਈਆਂ ਨੇ, ਇਹਨਾਂ ਨੂੰ ਬਿਲਕੁਲ ਬਰੀਕ ਬਰੀਕ ਕੱਟਿਆ ਇਹਨਾਂ ਨੂੰ, ਤੇ ਆਲੂਆਂ ਨੂੰ ਵੀ ਆਪਾਂ ਬਿਲਕੁਲ ਬਰੀਕ ਕੱਟਿਆ, ਤੇ ਇਹ ਪਿਆਜ਼ ਨੇ। ਤੇ ਆਪਾਂ ਪਹਿਲਾਂ ਸਰੋਂ ਦਾ ਤੇਲ ਲੈ ਲਵਾਂਗੇ। ਇਹ ਆਪਾਂ ਲੈ ਲਿਆ ਤੇਲ। ਕੱਟਣੀ ਬਰੀਕ ਆ ਭਿੰਡੀ ਤੁਸੀਂ, ਕਿਉਂਕਿ ਤਾਂ ਇਹਦੇ 'ਚ ਮਸਾਲਾ ਪੂਰਾ ਰਚ ਜਾਂਦਾ। ਤੇਲ ਗਰਮ ਹੋਏ ਤਾਂ ਆਪਾਂ ਪਾਵਾਂਗੇ ਜੀਰਾ ਇਹਦੇ 'ਚ। ਇਹ ਆਪਾਂ ਪਾਤਾ ਜੀਰਾ, ਤੇ ਨਾਲ ਹੀ ਆਪਾਂ ਪਾ ਦਾਂਗੇ ਆਲੂ। ਥੋੜਾ ਜਿਹਾ ਆਲੂਆਂ ਨੂੰ ਸੇਕ ਲਵਾਵਾਂਗੇ ਪਹਿਲਾਂ ਕੱਲਿਆਂ ਨੂੰ। ਪਹਿਲਾਂ ਆਪਾਂ ਥੋੜ੍ਹੇ ਜਿਹਾ ਹਾਫ ਕੁੱਕ ਕਰ ਲੈਣਾ ਆਲੂਆਂ ਨੂੰ, ਫੇਰ ਪਿਆਜ਼ ਪਾਵਾਂਗੇ, ਕਿਉਂਕਿ ਆਲੂ ਕਈ ਵਾਰੀ ਕੱਚੇ ਰਹਿ ਜਾਂਦੇ ਆ। ਆਲੂ ਆਪਣੇ ਹਾਫ ਕੁੱਕ ਹੋ ਗਏ, ਹੁਣ ਆਪਾਂ ਇਹਦੇ 'ਚ ਪਾ ਦਿਆਂਗੇ ਪਿਆਜ਼। ਪਿਆਜ਼ ਪਾਉਣ ਦੇ ਨਾਲ ਹੀ ਆਪਾਂ ਜਿੰਨਾ ਆਪਾਂ ਸਬਜ਼ੀ 'ਚ ਨਮਕ ਪਾਉਣਾ ਉਦੋਂ ਅੱਧਾ ਪਾਵਾਂਗੇ ਪਹਿਲਾਂ ਆਪਾਂ ਇਹਦੇ 'ਚ। ਜੇ ਇੱਕ ਚਮਚਾ ਪਾਉਣਾ ਤਾਂ ਅੱਧਾ ਚਮਚਾ ਪਹਿਲਾਂ ਪਾ ਦੇਣਾ। ਆਹ ਦੇਖੋ, ਇੰਨਾ ਕੁ ਆਪਾਂ ਨਮਕ ਪਾਵਾਂਗੇ ਹਜੇ ਪਹਿਲਾਂ ਇਹਦੇ 'ਚ। ਦੋ ਕੁ ਮਿੰਟ ਹੁਣ ਆਪਾਂ ਪਿਆਜ਼ ਭੁੰਨਾਂਗੇ। ਥੋੜੀ ਦੇਰ ਹੁਣ ਆਪਾਂ ਇਹਨੂੰ ਢੱਕ ਦਿਆਂਗੇ ਸਬਜ਼ੀ ਨੂੰ। ਦੋ ਕੁ ਮਿੰਟ ਭੁੰਨਾਂਗੇ ਪਿਆਜ਼। ਇਹ ਆਪਾਂ ਹਰੀ ਮਿਰਚ ਤੇ ਲਸਣ ਦਾ ਪੇਸਟ ਬਣਾਇਆ ਸੀ, ਹੁਣ ਆਪਾਂ ਇਹ ਪਾ ਦਿਆਂਗੇ। ਇਹਦੇ ਨਾਲ ਹੀ ਆਪਾਂ ਭਿੰਡੀਆਂ ਪਾ ਦਿਆਂਗੇ।
ਭਿੰਡੀਆਂ ਪਾ ਕੇ ਜਿਹੜੇ ਸੁੱਕੇ ਮਸਾਲੇ ਪਾਉਣੇ ਆਪਾਂ ਭਿੰਡੀਆਂ ਦੇ ਨਾਲ ਹੀ ਪਾ ਦੇਣੇ ਆ ਉਹ, ਕਿਉਂਕਿ ਫਿਰ ਭਿੰਡੀਆਂ ਨਹੀਂ ਤਾਂ ਫਿਰ ਤਾਰਾਂ ਜਿਹੀਆਂ ਛੱਡ ਦਿੰਦੀਆਂ ਨੇ। ਸੁੱਕੇ ਮਸਾਲੇ ਭਿੰਡੀ ਦੇ ਨਾਲ ਹੀ ਪਾ ਦੇਣੇ ਆ। ਇਹ ਥੋੜ੍ਹੀ ਜਿਹੀ ਲਾਲ ਮਿਰਚ, ਹਲਦੀ ਪਾਤੀ ਆਪਾਂ ਤੇ ਨਮਕ ਪਾਤਾ, ਇਹ ਥੋੜ੍ਹਾ ਜਿਹਾ ਆਮਚੂਰ, ਇਹ ਹੈਗੀ ਸੁੱਕੀ ਮੇਥੀ, ਇਹ ਵੀ ਨਾਲ ਹੀ ਪਾ ਦਿਆਂਗੇ। ਆਪਾਂ ਖੁੱਲ੍ਹੇ ਐਂ ਪਕਾਉਣਾ ਇਹਨਾਂ ਨੂੰ, ਢੱਕਣਾ ਨਹੀਂ ਹੈਗਾ ਸਬਜ਼ੀ ਨੂੰ। ਨਾਲ ਨਾਲ ਹਿਲਾਉਂਦੇ ਰਹਾਂਗੇ। ਆ ਦੇਖੋ ਭਿੰਡੀਆਂ ਆਪਣੀਆਂ ਬਿਲਕੁਲ ਰੜ ਗਈਆਂ, ਕੋਈ ਬਿਲਕੁਲ ਵੀ ਤਾਰਾਂ ਨਹੀਂ ਛੱਡੀਆਂ ਇਹਨਾਂ ਨੇ। ਤੇ ਹੁਣ ਆਪਾਂ ਜਿਹੜਾ ਨਮਕ ਪਹਿਲਾਂ ਘੱਟ ਪਾਇਆ ਸੀ ਉਹ ਇਸ ਲਈ ਘੱਟ ਪਾਇਆ ਸੀ ਕਿਉਂਕਿ ਸੁੱਕੀ ਸੁੱਕੀ ਸਬਜ਼ੀ ਬਣੇ। ਹੁਣ ਅੱਧਾ ਚਮਚਾ ਆਪਾਂ ਉੱਪਰ ਦੀ ਹੋਰ ਪਾ ਦਿਆਂਗੇ, ਕਿਉਂਕਿ ਵੀ ਨਮਕ ਪਾਏ ਤੋਂ ਭਿੰਡੀਆਂ ਪਾਣੀ ਛੱਡਦੀਆਂ ਨੇ, ਤੇ ਹੁਣ ਆਪਾਂ ਤਾਂ ਹੀ ਇਸ ਲਈ ਲਾਸਟ ਤੇ ਪਾਇਆ। ਦੇਖੋ ਸਬਜ਼ੀ ਬਣ ਕੇ ਆਪਣੀ ਤਿਆਰ ਹੋ ਗਈ, ਬਹੁਤ ਵਧੀਆ ਬਣਦੀ ਹੈ। ਤੁਸੀਂ ਵੀ ਇਸ ਤਰ੍ਹਾਂ ਬਣਾਓ ਤੇ ਅਜਿਹੀਆਂ ਸਾਡੀਆਂ ਹੋਰ ਵੀਡੀਓ ਦੇਖਣ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ। ਧੰਨਵਾਦ।